Hello sir.
ਹਾਂਜੀ, ਬਾਕੀ ਇਹ ਹੈ ਜੀ, ਆਪਣੇ ਮੈਂ ਸਮਾਜ ਨੂੰ ਅਪੀਲ ਕਰਦਾ ਕਿ ਇੱਕ ਇਦਾਂ ਦੇ ਇਮਾਨਦਾਰ ਔਰ ਇਮਾਨਦਾਰ ਔਰ ਨੌਜਵਾਨ ਆਗੂ, ਇਦਾਂ ਦੇ ਵਰਕਰਾਂ ਦੀ ਸਮਾਜ ਨੂੰ ਲੋੜ ਹੈ। ਆਮ ਆਦਮੀ ਦੇ ਵਰਕਰ ਨੇ, ਇਹਨਾਂ ਦੀ ਸਪੋਰਟ ਕਰੋ।
ਮੇਰੇ ਹਿਸਾਬ ਨਾਲ ਇੱਕ ਦਿਨ ਦੀ ਕਮਾਈ ਨਹੀਂ ਹੈਗੀ ਇਹ ਸਰ, ਮਹੀਨੇ ਦੀ ਕਮਾਈ ਹੋਏਗੀ ਘੱਟੋ ਘੱਟ, ਕਿਉਂਕਿ ਤੀਹ ਹਜ਼ਾਰ ਅਮਾਉਂਟ ਛੋਟੀ ਅਮਾਉਂਟ ਨਹੀਂ ਹੁੰਦੀ ਸਰ। ਇੱਕ ਦਿਨ ਸਵੇਰ ਤੋਂ ਲਿਆ ਕੇ ਸ਼ਾਮ ਤੱਕ ਦਿਹਾੜੀ ਕਰਨੀ ਬੜੀ ਔਖੀ ਗੱਲ ਹੁੰਦੀ ਆ, ਔਰ ਇੰਨੇ ਪੈਸੇ ਸਰ ਕਮਾਣੇ ਆ ਘੱਟੋ।
ਇਮਾਨਦਾਰ ਔਰ ਨੌਜਵਾਨ ਆਗੂ, ਇਦਾਂ ਦੇ ਵਰਕਰਾਂ ਦੀ ਸਮਾਜ ਨੂੰ ਲੋੜ ਹੈ। ਆਮ ਆਦਮੀ ਦੇ ਵਰਕਰ ਨੇ, ਇਹਨਾਂ ਦੀ ਸਪੋਰਟ ਕਰੋ, ਜ਼ਰੂਰ ਇਹਨਾਂ ਦਾ ਸਾਥ ਦਿਓ। ਔਰ ਸਾਨੂੰ ਬਹੁਤ ਖੁਸ਼ੀ ਹੈ, ਇਹੀ ਬਗਾਨੇ ਸ਼ਹਿਰ ਜਾ ਕੇ ਸਾਨੂੰ ਅੱਜ ਆਪਣਾ ਆਪਣਾ ਫੀਲ ਹੋਇਆ, ਸੌ ਪਰਸੈਂਟ ਆਪਣਾ ਫੀਲ ਹੋਇਆ ਕਿ ਵਾਕਈ ਅੱਜ ਲੋਕੀ ਇੱਕ ਰੁਪਈਆ ਨਹੀਂ ਛੱਡਦੇ, ਪੱਚੀ ਤੋਂ ਤੀਹ ਹਜ਼ਾਰ ਰੁਪਈਆ ਐਜ਼ it ਐਸੇ ਤਰ੍ਹਾਂ ਵਾਪਸ ਕਰਤਾ ਔਰ ਉਲਟਾ thank you ਵੀ ਕਰ ਰਹੇ ਆ, ਹਨਾ? ਸਾਨੂੰ ਸਾਡਾ thank you ਬੰਦਾ ਸਾਨੂੰ thank you ਕਰ ਰਿਹਾ ਵੀ ਤੁਸੀਂ ਆਏ ਹੋ ਵਾਪਸ ਲੈਣ ਵਾਸਤੇ। ਔਰ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਇਹਨਾਂ ਦੀ ਸਪੋਰਟ ਕਰੋ, ਇਦਾਂ ਦੇ ਇਮਾਨਦਾਰ ਬੰਦੇ ਸਮਾਜ ਵਿੱਚ ਬਹੁਤ ਜ਼ਰੂਰੀ ਹੈ। ਬੇਈਮਾਨ ਲੋਕ ਤੇ ਬਹੁਤ ਭਰੇ ਹੋਏ ਆ, ਪਰ ਇਮਾਨਦਾਰਾਂ ਦੀ ਕਮੀ ਘਟਦੀ ਜਾ ਰਹੀ ਹੈ। ਇਸ ਲਈ ਇਮਾਨਦਾਰੀ ਤੌਰ ਤੇ ਮੈਂ ਇਹਨਾਂ ਨੂੰ ਸੌ ਪਰਸੈਂਟ ਸੌ ਟੂ ਸੌ ਦਿੰਦਾ। ਇਸ ਲਈ ਇਹਨਾਂ ਦੀ ਸਪੋਰਟ ਕਰੋ ਜ਼ਰੂਰ, ਇਹਨਾਂ ਇਦਾਂ ਦੇ ਵਰਕਰ ਲਿਆਓ, ਜ਼ਰੂਰ ਇਹਨਾਂ ਦਾ ਸਾਥ ਦਿਓ। ਮੈਂ ਜਲੰਧਰੋਂ ਆ ਕੇ ਮੈਂ ਇ- ਇੰਨਾ ਖੁਸ਼ ਹੋਇਆ ਕਿ ਮੈਨੂੰ ਇੰਨਾ ਅੱਛਾ ਲੱਗਾ ਕਿ ਇੱਕ ਮਿਹਨਤ ਦੀ ਕਮਾਈ ਆ ਇੱਕ ਬੰਦੇ ਦੀ। ਇਹਦੀ ਦੁਕਾਨ ਹੈਗੀ ਆ ਸਿਹੋੜਾ ਰੋਡ ਤੇ, ਗਵਰਨਮੈਂਟ ਕਾਲਜ ਦੇ ਆਪੋਜ਼ਿਟ ਹੈਗੀ ਇਹਦੀ ਦੁਕਾਨ।
ਗਵਰਨਮੈਂਟ ਗਵਰਨਮੈਂਟ
ਅਹ
ਆਪਣੇ ਬੁਲਟ ਮੋਟਰਸਾਈਕਲ ਦੀ ਏਜੰਸੀ ਦੇ ਨਾਲ ਹੀ ਮੇਰੀ ਦੁਕਾਨ ਹੈ।
ਇਨਵਰਟਰ ਬੈਟਰੀਆਂ ਦੀ ਦੁਕਾਨ ਹੈ। ਮਿਹਨਤ ਕਰਕੇ ਵਿਚਾਰਾ ਲੇਬਰ ਕਰਕੇ ਕਮਾਈ ਕਰਦਾ। ਇਹਦੀ ਮਿਹਨਤ ਦੀ ਕਮਾਈ ਸੀ, ਭਾਜੀ ਹੁਣਾਂ ਨੇ ਐਜ਼ it ਏਦਾਂ ਹੀ ਵਾਪਸ ਕਰਤੀ। ਅਸੀਂ ਭਾਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ thank you ਕਰਦੇ ਹਾਂ ਜੀ।
ਰਿਸ਼ੀ ਭਾਜੀ, ਤੀਹ ਹਜ਼ਾਰ ਰੁਪਏ ਕੈਸ਼ ਵਿੱਚ, ਮਤਲਬ ਅੱਜ ਕੱਲ੍ਹ ਜਿਵੇਂ ਭਾਈ ਨੇ ਕਿਹਾ ਕਿ ਲੋਕ ਇੱਕ ਰੁਪਿਆ ਨਹੀਂ ਛੱਡਦੇ, ਪਰ ਇੰਨੀ ਜ਼ਿਆਦਾ ਵੱਡੀ ਰਕਮ ਤੁਸੀਂ ਵਾਪਸ ਕਰ
ਸਰ ਵੇਖੋ, ਅਸੀਂ ਵੀ ਇੱਕ ਦੁਕਾਨਦਾਰ ਹੀ ਆ। ਦੇਖੋ, ਜਿਹੜਾ ਦੁਕਾਨਦਾਰ ਆ ਸਰ, ਹੈਂਡ ਟੂ ਮਾਊਥ ਹੁੰਦਾ ਵਾ, ਠੀਕ ਆ ਜੀ। ਉਹ ਸਵੇਰੇ ਸਰ ਦੁਕਾਨ ਖੋਲਦਾ ਵਾ ਤੇ ਸ਼ਾਮੀ ਆਪਣਾ ਰੋਜੀ ਰੋਟੀ ਦਾ ਗੁਜ਼ਾਰਾ ਕਰਦਾ ਵਾ। ਤੇ ਜੇ ਸਰ ਇਹਨਾਂ ਦੀ ਮੇਰੇ ਹਿਸਾਬ ਨਾਲ ਇੱਕ ਦਿਨ ਦੀ ਕਮਾਈ ਨਹੀਂ ਹੈਗੀ ਇਹ ਸਰ, ਮਹੀਨੇ ਦੀ ਕਮਾਈ ਹੋਏਗੀ ਘੱਟੋ ਘੱਟ, ਕਿਉਂਕਿ ਤੀਹ ਹਜ਼ਾਰ ਅਮਾਉਂਟ ਛੋਟੀ ਅਮਾਉਂਟ ਨਹੀਂ ਹੁੰਦੀ ਸਰ। ਇੱਕ ਦਿਨ ਸਵੇਰ ਤੋਂ ਲਿਆ ਕੇ ਸ਼ਾਮ ਤੱਕ ਦਿਹਾੜੀ ਕਰਨੀ ਬੜੀ ਔਖੀ ਗੱਲ ਹੁੰਦੀ ਆ, ਔਰ ਇੰਨੇ ਪੈਸੇ ਸਰ ਕਮਾਣੇ ਆ ਘੱਟੋ ਘੱਟ ਮਹੀਨਾ ਲੱਗ ਜਾਂਦਾ ਵਾ। ਤੇ ਬਾਕੀ ਸਰ ਮੇਨ ਗੱਲ, ਪੈਸੇ ਤੇ ਚਲੋ ਇਹਨਾਂ ਦੇ ਪੂਰੇ ਹੋ ਜਾਣੇ ਸੀ, ਪਰ ਇਹਨਾਂ ਦੇ ਜਿਹੜੇ ਡਾਕੂਮੈਂਟ ਸੀ, ਇੱਥੋਂ ਤੱਕ ਕਿ ਇਹਨਾਂ ਦਾ ਡਰਾਈਵਿੰਗ ਲਾਇਸੈਂਸ ਔਰ ਆਰਸੀ ਔਰ ਆਧਾਰ card, voter card, PAN card ਤੱਕ ਸਾਰੇ ਸਾਰੇ ਹੀ ਡਾਕੂਮੈਂਟ ਇਹਨਾਂ ਦੇ ਅ, ਉਹਦੇ ਉਹਦੇ ਵਿੱਚ ਮੌਜੂਦ ਸੀ।
ਡਾਲਰ ਸੀ।
ਇੱਥੋਂ ਤੱਕ ਕਿ ਸਰ ਇਹਨਾਂ ਦੇ ਬਾਹਰ ਦੇ ਡਾਲਰ ਵੀ ਹੈਗੇ ਸੀ। ਅਸੀਂ ਐਜ਼ it sir ਉਦਾਂ ਹੀ ਇਹਨਾਂ ਨੂੰ, ਮਤਲਬ ਕਿ ਜਿੱਦਾਂ ਪਰਸ 'ਚ ਪਿਆ ਸੀ, ਐਜ਼ it ਉਦਾਂ ਹੀ ਇਹਨਾਂ ਨੂੰ ਦੇਤੇ ਆ।